ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਆਹ ਫੜ ਲਈ ਆਪਾਂ ਕਬੂਤਰੀ ਲਾਲ ਸਰੀ, ਠੁੱਕ ਗਏ ਓਲਾ। ਅੱਜ ਵਧੀਆ ਦਿਨ ਲੱਗਿਆ ਵਾ। ਬੱਲੇ ਬੱਲੇ ਬੱਲੇ, ਹੋਰ ਫੜੀਏ। ਆਹ ਫੜ ਲਿਆ ਬਾਈ ਬੱਚਾ, ਚੱਲ ਵੀ ਸ਼ੇਰਾ। ਆਹ ਫੜ ਲਈ ਹੈ ਬਾਈ ਚੀਨੀ, ਚੱਲ ਵੀ। ਇਹ ਦੋ ਲਾਲ ਚੀਨੀਆਂ ਦੀਆਂ ਹੋਰ ਆ, ਇੱਕ ਤਾਂ ਆ ਵੇਰੀ। ਇੱਧਰ ਆ ਜਾ ਇੱਧਰ। ਚੱਲ ਵੀ। ਲਓ ਜੀ, ਇੱਕ ਆਹ ਫੜ ਲਈ ਚਿੱਟੀਆਂ ਅੱਖਾਂ ਦੀ, ਇੱਕ ਹੋਰ ਫੜ ਲਈ ਚਿੱਟੀਆਂ ਦੀ ਬਾਈ ਲਾਲ ਚੀਨੀ। ਲਓ ਬਾਈ, ਇੱਧਰੋਂ ਛੱਡਦੇ ਆ ਹੁਣ ਆਪਾਂ ਲਾਲ ਸਿਰੇ ਗਿੱਚੀ ਵਾਲੇ। ਹੁਣੀ ਕਿੱਧਰ ਗਿਆ? ਇੱਕ ਤਾਂ ਆ ਰਿਹਾ ਚਿੱਟੀਆਂ ਵਾਲਾ। ਕਿਵੇਂ ਕਬੂਤਰ ਕਿੱਥੇ? ਨਹੀਂ, ਮੈਂ ਨਹੀਂ ਧਿਆਨ ਦਿੱਤਾ ਯਾਰ। ਲਓ ਬਾਈ, ਛੱਡਤਾ। ਲਓ ਬਾਈ, ਹਾਂਜੀ, ਅੱਛਾ, ਹਾਂ ਹਾਂ। ਲਓ ਬਾਈ, ਆ ਛੱਡਤਾ ਆਪਾਂ ਪਾਣੀ ਵਾਲਾ। ਇਹ ਹੋ ਗਿਆ ਬਾਈ, ਮੁੜਿਆ ਮੁੜਿਆ ਮੁੜਿਆ, ਆ ਗਿਆ। ਲਓ ਬਾਈ, ਆ ਆਪਣਾ ਕਾਲਸਰ, ਚੱਲ ਵੀ ਸ਼ੇਰਾ। ਹੋ ਗਿਆ, ਅੱਡ ਅੱਡ ਅੱਡ। ਲਓ ਬਾਈ, ਆ ਆਪਣੇ 75,000 ਵਾਲੇ ਦਾ ਜੋੜਾ, ਟੂਸੇ ਡੰਡੇ ਵਾਲਾ ਬੱਚਾ, ਚੱਲ ਸ਼ੇਰਾ। ਇੱਕ ਮਿੰਟ ਬਾਈ, ਭਾਜਾ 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 ਭਾਜਾ। ਬਈ ਆਪਾਂ ਤਾਂ ਛੱਡੇ ਆ ਤਿੰਨ ਚਾਰ ਤਾਂ ਪਾਣੀ ਵਾਲੇ ਛੱਡੇ ਆ, ਤੇ ਬਾਜ਼ੀਆਂ ਯਾਰ ਹੁਣ ਸਿਰ ਚੜੀਆਂ ਆਉਂਦੀਆਂ ਵਾ। ਆਹ ਕੀ ਲੱਗ ਗਿਆ ਥੰਬ ਜਾ। ਇੱਕ ਤਾਂ ਬਾਈ ਆਪਣੀ ਬਾਜੀ ਹੈਗੀ ਆ 11 ਤਰੀਕ ਦੀ, ਇੱਕ ਮੇਰੇ ਹਿਸਾਬ ਨਾਲ 16 ਤਰੀਕ ਦੀ ਆ, ਠੀਕ ਆ, ਤੇ ਇੱਕ 31 ਤਰੀਕ ਦੀ ਇਸੇ ਮਹੀਨੇ 'ਚ, ਇੱਕ ਦਾ ਹਜੇ ਤਰੀਕ ਆਉਣੀ ਇਸੇ ਮਹੀਨੇ 'ਚ, ਉਹ ਕਿਉਂਕਿ ਬਾਜੀ ਗਾਂਹ ਹੋ ਗਈ ਸੀਗੀ, ਤੇ ਇੱਕ ਖਣੀ 9 ਤਰੀਕ ਦੀ ਆ। ਬਾਜ਼ੀਆਂ ਬਾਈ ਸਿਰ ਚੜੀਆਂ ਆਉਂਦੀਆਂ ਸਾਰੀਆਂ ਹੀ।
ਤਾਂ ਕਰਕੇ ਆਪਾਂ ਹੁਣ ਹੋਰ ਜਾਨਵਰਾਂ ਨੂੰ ਤਿੰਨਾਂ ਚਾਰਾਂ ਨੂੰ ਪਾਣੀ ਲਾਵਾਂਗੇ। ਦੇਖਦੇ ਹਾਂ ਅੱਜ ਵਧੀਆ ਕਿਹੜੇ ਕਿਹੜੇ ਦਿੰਦਾ। ਕੱਲ੍ਹ ਆਪਾਂ ਬੰਦੀ ਪਾਤੀ, ਕੱਲ੍ਹ ਵਲੌਗ ਵੀ ਨਹੀਂ ਬਣਾਇਆ ਗਿਆ ਕਿਉਂਕਿ ਮੌਸਮ ਸੀਗਾ ਯਾਰ ਕੱਲ੍ਹ ਖਰਾਬ। ਸਾਰੀ ਜਿਹੜੀ ਇੰਨੀ ਹਨੇਰੀ ਕਵਾਰ ਆਇਆ ਤਾਂ ਹੈ ਨਹੀਂ, ਪਰ ਫਿਰ ਵੀ ਹੈ ਨਾ ਇੱਕ ਦਿਨ ਬੰਦ ਰਹਿਣਗੇ, ਕੋਈ ਚੱਕਰ ਨਹੀਂ। ਹਨੇਰੀ ਆ ਗਈ, ਭਜਾ ਕੇ ਲੈ ਗਈ ਬਾਈ, ਉਹ ਵਾਹਵਾ ਕੰਮ ਖਤਰੇ ਵਾਲਾ ਵਾ। ਠੀਕ ਹੈ ਬਾਈ, ਬਾਕੀ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਨੂੰ ਪਾਣੀ ਲਾਉਂਦੇ ਆ। ਤੇ ਉੱਚੇ ਚੱਲ ਗਏ kabootar ਆਪਣੇ ਸਾਰੇ। ਲਓ ਬਾਈ, ਮੁਰਗੇ ਛੱਡਤੇ ਆਪਾਂ, ਖਾ ਪੀ ਲੈਣਗੇ। ਪਾਣੀ ਕੁੰਡਾ ਇਹਨਾਂ ਦਾ ਭਰਤਾ ਤੇ kabootar ਆਪਣੇ ਆਪ ਫਿਰਦੇ ਆ। ਲਓ ਜੀ, ਦਲੀਆ ਪਾ ਦਈਏ ਆਪਾਂ ਇਹਨਾਂ ਨੂੰ, ਥੋੜ੍ਹਾ ਜਿਹਾ ਖਾ ਲੈਣਗੇ। ਫਿਰ ਮੈਂ ਰੋਟੀ ਚੂਰ ਕੇ ਪਾਤੀ ਬਾਈ ਇੱਥੇ ਥੋੜ੍ਹੀ ਜਿਹੀ ਨਾ, ਇੱਕ ਰੋਟੀ ਥੱਲੋਂ ਚੂਰ ਲਿਆ ਸੀਗਾ ਤੇ ਪਾਤੀ ਇਹਨਾਂ ਨੂੰ, ਖਾ ਲੈਣਗੇ ਹਨਾ। ਰੋਟੀ ਪਾਇਆ ਕਰੋ ਤੁਸੀਂ ਮੁਰਗਿਆਂ ਨੂੰ ਯਾਰ, ਨਹੀਂ ਤਾਂ ਇਹਨਾਂ ਦੀ ਸਿਹਤ ਵਧੀਆ ਬਣੀ ਰਹਿੰਦੀ ਆ। ਜਿਵੇਂ ਆਪਣੀ ਫੈਟ ਰੋਟੀ ਨਾਲ ਵੱਧਦੀ ਵੱਧਦੀ ਨਾ, ਉਵੇਂ ਇਹਨਾਂ ਦੇ ਵੀ ਆਈ ਆ ਬਾਈ ਸਿਸਟਮ। ਇਹਨਾਂ ਦੀ ਵੀ ਨਾ ਜਿਹੜੀ ਗਰੋਥ ਆ ਵਧੀਆ ਹੁੰਦੀ ਆ ਤੇ ਚਰਬੀ ਆਉਂਦੀ ਆ, ਮਾਸ ਮੂਸ ਐਂ ਚੀੜਾ ਬਣ ਜਾਂਦਾ ਰੋਟੀ ਨਾਲ। ਘਿਓ ਨਾਲ ਚੋਪੜੀ ਦਿਆ ਕਰੋ, ਉਹ ਸਾਰਿਆਂ ਨਾਲੋਂ ਵਧੀਆ ਵਾ। ਬਾਕੀ ਆਹ ਦੇਖ ਲਓ, ਖੰਡ ਖਰਬੂਜਾ ਵੀ ਕੱਲ੍ਹ ਖਵਾਇਆ ਇਹਨਾਂ ਨੂੰ, ਖੀਰਾ ਵੀ ਖਵਾਇਆ। ਵਰਾਇਟੀਆਂ ਬਹੁਤ ਖਾਂਦੇ ਬਾਈ ਇਹ। ਤੇ ਆਂਡਾ ਯਾਰ ਹੁਣ ਨਹੀਂ ਦਿੱਤਾ ਇਹਨਾਂ ਨੇ, ਕਿਤੇ ਨਹੀਂ ਗਾ। ਕੱਲ੍ਹ ਪਰਸੋਂ ਦਿੱਤਾ ਸੀਗਾ ਇੱਕ ਆਂਡਾ। ਪਤਾ ਨਹੀਂ ਤਾਂ ਇੱਕ ਮੁਰਗੀ ਦਿੰਦੀ ਹੈ ਤੇ ਪਤਾ ਨਹੀਂ ਦੋਨੇ ਦਿੰਦੀਆਂ ਵੀ ਇੱਕ ਦਿਨ ਛੱਡ ਕੇ। ਉਹ ਝਾੜੇ 'ਚ ਵੀ ਪੈ ਗਈ ਆ ਉਹਦੇ। ਖਾਓ ਖਾਓ ਖਾ ਦਲੀਆ ਬਾਈ, ਇਹ ਨੂਣ ਵਾਲਾ ਵਾ, ਸ਼ੌਂਕ ਨਾਲ ਬਹੁਤ ਖਾਂਦੇ ਆ ਇਹ। ਖਾ ਲਓ ਖਾ ਲਓ, ਪਾਣੀ ਪੂਣੀ ਪੀ ਲਓ। ਤੇ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਦਾ ਬਾਈ, ਜਦੋਂ ਦੇ ਆਪਾਂ ਮੁਰਗੇ ਲਿਆਂਦੇ ਨਾ, ਆਪਾਂ 1% ਕੋਈ ਦਵਾਈ ਪਾਈ ਹੋਣੀ ਨਹੀਂ, ਇਹਨਾਂ ਨੂੰ ਕੋਈ ਦਵਾਈ ਨਹੀਂ ਪਾਈ। ਆਹ ਦੇਖ ਲਓ ਤੁਹਾਡੇ ਸਾਹਮਣੇ ਐਕਟਿਵ ਆ ਨਾ। ਕੱਲ੍ਹ ਇੱਕ ਵਾਰੀ ਮੁਰਗਾ ਜ਼ਰੂਰ ਬਿਮਾਰ ਹੋ ਗਿਆ ਸੀ, ਪਤਾ ਨਹੀਂ ਕੋਈ ਚੀਜ਼ ਚੂਜ਼ ਇਹਨੇ ਖਾ ਲਈ ਸੀਗੀ, ਪਤਾ ਨਹੀਂ ਕੋਈ ਹੋਰ ਚੱਕਰ ਪੈ ਗਿਆ ਸੀ। ਆ ਰਹੇ ਬਾਈ ਜਾਨਵਰ ਆਪਣੇ, ਫਿਰਦੇ ਹੀ ਆ ਇਹ ਸਾਰੇ। ਚਲੋ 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 ਚਲੋ। ਲਓ ਬਾਈ, ਛਤਰੀ ਇੱਥੇ ਆਪਾਂ ਹਜੇ ਨਹੀਂ ਖੜੀ ਕਰਦੇ, ਨਹੀਂ ਫਿਰ ਟਾਈਮ ਨਾਲ ਆ ਜਾਂਦਾ ਇੱਧਰ ਬੰਜੀ ਤੇ ਇੱਧਰ ਵੀ ਕੱਸ ਦਾਂਗੇ ਲਿਆ ਕੇ ਛਤਰੀ ਬਾਅਦ ਚ। ਤੇ ਅੱਜ ਹੋ ਸਕੇ ਆਪਾਂ ਨਵੀਆਂ ਕਬੂਤਰੀਆਂ ਉਡਾਵਾਂਗੇ। ਦਿਖਾਉਣਾ ਤੁਹਾਨੂੰ ਕਿਹੜੀਆਂ ਵਾ। ਇੱਕ ਤਾਂ ਰਹੀ ਕਾਲਸਰੀ, ਇੱਕ ਇੱਥੇ ਹੋਰ ਸੀ ਖੱਟੀਆਂ ਦੀ। ਹਾਂ ਹੋ ਬੈਠੀ ਆਹ ਵਾਲੀ। ਠੀਕ ਹੈ ਜੀ, ਇਹ ਬਾਕੀ ਸਭ ਸੈੱਟ ਆ। ਰੱਤਾ ਨਹੀਂ ਹਜੇ ਉਡਾਉਂਦੇ ਆਪਾਂ, ਰੱਤਾ ਬਾਅਦ ਚ ਉਡਾਵਾਂਗੇ ਜਦੋਂ ਦੂਜੇ kabootar ਆ ਗਏ। ਆਹ ਬੱਚਾ ਵੀ ਦੇਖ ਲਓ ਕਿੱਡਾ ਵੱਡਾ ਹੋ ਗਿਆ। ਇਹਨੂੰ ਵੀ ਛਤਰੀ ਮੈਂ ਬੰਨ੍ਹਦਾ ਹੁੰਨਾ, ਅੱਜ ਫੇਰ ਬੰਨ੍ਹ ਦਾਂਗੇ ਜਦੋਂ ਦੂਜੇ kabootar ਆ ਗਏ ਨਾ, ਘੰਟਾ 2 ਘੰਟੇ ਬੈਠਾ ਰਹੂਗਾ, ਰੱਤੇ ਨੂੰ ਉਡਾ ਦਾਂਗੇ। ਤੇ ਆਹ ਕਬੂਤਰੀਆਂ ਹੋ ਸਕੇ ਤਾਂ ਅੱਜ ਜ਼ਰੂਰ ਛੱਡਾਂਗੇ। ਤੇ ਬਾਕੀ ਹੈਲੀਕਾਪਟਰ ਆਪਣਾ ਹੁਣ ਠੀਕ ਆ, ਲੱਤ ਤਾਂ ਨਹੀਂ ਹਜੇ ਉਨੀ ਲਾਉਂਦਾ ਜੀ, ਲੱਤ ਟੁੱਟੀ ਸੀ, ਪਰ ਉਹ ਅੱਗੇ ਨਾਲੋਂ ਬਾਈ ਠੀਕ ਆ। ਬਹਿ ਜਾ ਬਹਿ ਜਾ ਬਹਿ ਜਾ ਪੁੱਤ, ਨਹੀਂ ਕੁਛ ਕਹਿੰਦੇ, ਬਹਿ ਜਾ।
ਲਓ ਵੀ ਬਾਈ, 11:30 ਦਾ ਟਾਈਮ ਹੋ ਗਿਆ, ਜਾਨਵਰ ਆ ਗਏ 5-6। ਦੇਖਦੇ ਆ ਕਿਹੜੇ ਕਿਹੜੇ ਆ। ਦਰਵਾਜ਼ਾ ਖੋਲ ਦਿੰਨੇ ਆ, ਜੇ ਤਾਂ ਆਪਦੇ ਆਪ ਅੰਦਰ ਜਾਂਦੇ ਆ। ਇੱਕ ਇੱਧਰ ਬੈਠੇ, ਉਹ ਵੀ ਉੱਧਰ ਚੱਲ ਗਿਆ। ਹਾ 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 ਹਾ। ਆਪ ਹੀ ਤਾੜ ਦਿੰਦਾ ਯਾਰ ਬਾਈ, ਇਹਨਾਂ ਨੇ ਨਹੀਂ ਜਾਣਾ ਏ। ਲਓ ਬਾਈ, ਇੱਕ ਤਾਂ ਆਈ ਹੈ ਚੀਨੀ ਤੇ ਇੱਕ ਸਾਦੇ ਵਾਲੀ, ਇੱਕ ਆਇਆ ਆ ਬੱਚਾ ਤੇ ਇੱਕ ਆ ਬੱਚਾ, ਇੱਕ ਉਹ ਲਾਲ ਚੀਨੀ। ਇਹ ਪੰਜ ਜਾਨਵਰ ਆਏ ਆ, ਬਾਕੀ ਫਿਰਦੇ ਆ। ਹੁਣ 11:30 ਹੋ ਗਏ ਹਨਾ, ਛਤਰੀਆਂ ਕਰ ਦੇ ਉੱਚੀਆਂ ਦੋਨੇ। ਲਓ ਬਾਈ, ਇੱਧਰ ਲਾਤੀ ਛਤਰੀ, ਆਹ ਵਾਲੀ ਉੱਚੀ ਕਰ ਦਿੰਦੇ, ਉਧਰ ਲਗਾ ਦਿੰਦੇ, ਉਧਰ ਹੀ ਬਸ ਬੰਜੀ ਤੇ। ਲਓ ਵੀ ਬਾਈ, ਛਤਰੀਆਂ ਲੱਗੀਆਂ ਹੋਈਆਂ, ਦੋ ਤਿੰਨ ਆ ਗਏ kabootar, ਦਿਖਾਉਣਾ ਤੁਹਾਨੂੰ। ਕਰ ਦੇਣਗੇ ਆਪੇ। ਆਹ ਰੈਕ ਦਾ ਖੱਟੀਆਂ ਦਾ ਤੇ ਸਫਾਈ ਦੇਖੋ, ਵਿਹਲੇ ਵਿਹਲੇ ਨੇ ਬੈਠੇ ਨੇ ਕਰਤੀ ਬਾਈ। ਮੈਂ ਕਿਹਾ ਇਹ ਵੀ ਕੰਮ ਨਿਬੜ ਗਏ। ਇਹੀ ਆਇਆ ਵਾ ਬਸ ਕੱਲਾ। ਹਾਂ, ਬਾਕੀ ਤਾਂ ਸਭ ਠੀਕ ਠਾਕ ਆ। ਥੱਲੇ ਲੈ ਕੇ ਚੱਲਦੇ, ਪਾਪਾ ਆਇਆ ਵਾ, ਕਹਿੰਦਾ kabootar ਐਂਟਰ ਕਰਾ ਕੇ ਦੇ। ਦੇਖਦੇ ਆ ਕਿੱਥੇ ਕਰਾਉਣ ਨੂੰ ਕਹਿੰਦਾ। ਲਓ ਵੀ ਬਾਈ, ਮੈਂ ਤਾਂ ਇੱਥੇ ਪਾਪਾ ਬੈਠੇ ਸੀਗੇ ਤੇ kabootar ਉੱਡੇ ਹੀ ਫਿਰਦੇ ਆ, ਹਜੇ ਛਤਰੀਆਂ ਛੁਤਰੀਆਂ ਲੱਗੀਆਂ। ਇੱਥੇ ਛਾਵੇਂ ਬਹਿ ਕੇ ਨਾ ਨਿਗਾਹ ਵੱਜ ਜਾਂਦੀ ਵਧੀਆ। ਆਹ ਉਹਦੇ ਫਿਰਦੇ kabootar, ਉਹ ਛਾਂ ਆਉਂਦੇ ਇੱਧਰ ਆ, ਤਾਂ ਆਉਂਦੇ ਆ ਦੇ। ਗਰਮੀ ਬਹੁਤ ਹੋ ਗਈ ਅੱਜ, ਇੰਨੀ ਵੀ ਹੈ ਨੀ ਗੀ, ਊਂ ਅੱਗੇ ਨਾਲੋਂ ਠੀਕ ਆ ਮੌਸਮ। ਆਹੋ। ਲਓ ਵੀ ਬਾਈ, 12:46 ਹੋ ਗਏ, ਕਾਲਸਰਾ ਆ ਗਿਆ। ਆਹ ਤਾਂ ਕਬੂਤਰੀ ਪਹਿਲਾਂ ਦੇ, ਇਹਨੂੰ ਥੱਲੇ ਲੈ ਚੱਲਦੇ ਦੋਨਾਂ ਨੂੰ। ਲਓ ਬਾਈ, ਇੱਥੇ ਲਿਆ ਕੇ ਡੋਲੀ 'ਚ ਪਾਤਾ, ਸੈੱਟ ਆ, ਮੂੰਹ ਮਾਂ ਨਹੀਂ ਪੱਟਿਆ, ਵੇਖ ਲਓ ਜਮੇ। ਹੁਣੀ ਬਸ ਪੈਂਦੀ ਸੱਟ ਤਾੜ ਕੇ ਨਾਲ ਇੱਥੇ ਲੈ ਆਇਆ ਬਾਈ ਮੈਂ। ਵਧੀਆ kabootar ਨੇ ਟਾਈਮ ਕੀਤਾ ਯਾਰ 12:45 ਦਾ। ਲਓ ਬਾਈ, ਜਾਨਵਰਾਂ ਦੀ ਉਡੀਕ ਕਰਦੇ ਕਰਦੇ ਇੱਕ ਆ ਜਾਂਦਾ ਭਾਪੇ ਵਾਲਾ। ਆਪਾਂ ਇੱਥੇ ਬਹਿ ਗਏ ਬਦਾਮ ਕੱਟਣ, ਕੌਲੀਆਂ ਸਾਰੀਆਂ ਲੈ ਜਾਂਦੀਆਂ। ਠੀਕ ਹੈ ਜੀ, ਆਹ ਰਹੀ ਛੁਰੀ। ਆਪਾਂ ਤਾਂ ਕਰਦੇ ਨੇ ਕੱਟਦੇ ਨੇ, ਕਮੈਂਟ ਕਰਕੇ ਤੁਸੀਂ ਦੱਸਿਓ ਤੁਸੀਂ ਕਾਹਦੇ ਨਾਲ ਕੱਟਦੇ ਆ। ਦਿਖਾਉਂਦੇ ਆ ਜਾਨਵਰ ਇੱਥੇ ਹੋਰ ਵੀ ਤੁਹਾਨੂੰ, ਜੇ ਕੋਈ ਦਿਖ ਗਿਆ ਤਾਂ। ਲਓ ਜੀ, ਆਹ ਕੱਟ ਲਏ ਆਪਾਂ ਬਦਾਮ, ਹੁਣ ਪਾਉਂਦੇ ਕਬੂਤਰਾਂ ਨੂੰ। ਲਓ ਜੀ, ਕਾਲਸਰੇ ਨੂੰ ਰੱਖਤੇ, ਇਹਨੂੰ ਖਾ ਲੈਣ ਦਿਓ। ਇਹਨੂੰ ਹਜੇ ਰੋਕ ਕੇ ਪਾਉਂਦੇ ਆ, ਕੱਲੇ ਕੱਲੇ kabootar ਨੂੰ ਖਵਾ ਦਿੰਦੇ ਆ ਨਾ ਆਪਾਂ। ਚੱਲ ਵੀ ਇੱਥੇ। ਲਓ ਜੀ, ਇਹਨੂੰ ਖੁੱਡੇ 'ਚ ਛੱਡ ਦਿੰਦੇ ਆ ਆਪਾਂ।
ਚੱਲ ਵੀ ਮਿੱਤਰਾ, ਛੱਡਤਾ ਬਾਈ। ਤੇ ਇਹ ਵੀਡੀਓ ਦਾ ਪਿੱਛੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ। ਤੇ ਬਾਕੀ ਇੱਕ ਜਾਨਵਰ ਛੱਡਿਆ ਸੀ, ਉਹ ਹਜੇ ਨਹੀਂ ਆਇਆ ਨਵਾਂ, ਵੇਖਦੇ ਹਾਂ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ ਆਉਂਦਾ ਕਿ ਨਹੀਂ। ਲੈ ਬੱਚੇ ਟੁੰਨ ਕਰਕੇ ਸਾਈਡਾਂ ਤੇ ਬੈਠੇ ਆ ਭਈ, ਕਰਤੇ ਇਹਨਾਂ ਨੇ ਵਧੀਆ ਦਾਣੇ ਦੂਣੇ ਦੇ ਕੇ ਓਕੇ ਰਿਪੋਰਟਾਂ। ਟਰੇ ਕੱਢ ਲਈਏ ਬਾਹਰ। ਠੀਕ ਹੈ ਮਿੱਤਰੋ।